ਸਾਡੇ ਕੋਲ ਸਵਰਾਜ ਕਾਫੀ ਗਿਣਤੀ ਚ ਆਏ ਹੋਏ ਆ ਭਰਾਵੋ। ਕਿਹੜਾ ਇਹ ਕਿਹੜਾ ਮਾਡਲ ਸੀ ਰੇ?
ਸੋਲਾਂ ਮਾਡਲ ਹੈ ਜੀ।
ਸੋਲਾਂ?
ਹਾਂਜੀ।
ਆਪਣੇ ਕੋਲ ਕਿਹੜਾ? ਸੋਲਾਂ, ਸਤਾਰਾਂ, ਅਠਾਰਾਂ?
ਹਾਂਜੀ।
ਸੋਲਾਂ, ਸਤਾਰਾਂ, ਅਠਾਰਾਂ। ਇਹ ਸਾਡੇ ਕੋਲ ਐ ਮੰਨ ਲਓ ਪੰਜ ਛੇ ਪੀਸ ਆ ਕੇ ਲੱਗ ਚੁੱਕੇ ਆ, ਚਾਰ ਪੰਜ ਪੀਸ ਇਹ ਪਿੱਛੇ ਖੜੇ ਆ, ਨਹੀਂ ਸ਼ੋਰੂਮ 'ਚ ਲੱਗੇਗੇ। ਆਹ ਸੋਲਾਂ ਮਾਡਲ ਆ ਭਰਾਵੋ, ਗੌਰ ਨਾਲ ਚੈੱਕ ਕਰ ਲਓ। ਮਗਰਲੇ B K T ਦੇ ਪਚਾਨਵੇਂ ਪੈਸੇ ਟਾਇਰ ਆ, ਮੂਹਰਲੇ ਅਪੋਲੋ ਦੇ ਜਮਾ ਅਸੀਂ ਨਵੇਂ ਪਵਾਏ ਆ। ਆਹ ਦੇਖੋ, ਡੈਕ ਡੁੱਕ ਲੱਗਿਆ ਹੈਗਾ ਉੱਤੇ, ਪੰਜਾਬ ਨੰਬਰ ਟਰੈਕਟਰ ਆ। ਕਿਸੇ ਭਰਾ ਨੇ ਲੈਣਾ ਹੋਵੇ ਤਾਂ ਕੰਡੀਸ਼ਨ ਵਗੈਰਾ ਚੈੱਕ ਕਰ ਲਓ। ਇਹਦੇ ਉੱਤੇ ਡੇਢ ਕੁ ਲੱਖ ਰੁਪਈਆ ਭਰ ਕੇ ਬਾਕੀ ਤੁਸੀਂ ਆਸਾਨ ਕਿਸ਼ਤਾਂ ਕਰਕੇ ਤੁਸੀਂ ਟਰੈਕਟਰ ਇਹ ਖਰੀਦ ਕੇ ਲਿਜਾ ਸਕਦੇ ਹੋ। ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ ਤੁਹਾਨੂੰ ਇਹ ਤਿੰਨ ਮਾਡਲ ਟਰੈਕਟਰ ਦਿਖਾਵਾਂਗੇ। ਆ ਚੈੱਕ ਕਰ ਲਓ, ਪੰਜਾਬ ਨੰਬਰ, ਲੁਧਿਆਣਾ ਨੰਬਰ ਟਰੈਕਟਰ ਆ, ਗੌਰ ਨਾਲ ਚੈੱਕ ਕਰ ਲਓ। ਮਗਰਲੇ ਪਚਾਨਵੇਂ ਪੈਸੇ B K T ਦੇ ਟਾਇਰ ਆ, ਮੂਹਰਲੇ ਅਪੋਲੋ ਦੇ ਜਮਾਂ ਨਵੇਂ ਪਵਾਏ ਆ, ਡੈਕ ਵਗੈਰਾ ਇਹਦੇ ਉੱਤੇ ਲੱਗਿਆ ਹੋਇਆ। ਹਾਂ, ਗੌਰ ਨਾਲ ਚੈੱਕ ਕਰ ਲਓ। ਤੁਹਾਨੂੰ ਅਗਲੇ ਟਰੈਕਟਰ ਵੀ ਦਿਖਾਉਣੇ ਆ ਭਰਾਵੋ, ਹਜੇ ਸ਼ੋਰੂਮ 'ਚ ਤਾਂ ਨਹੀਂ ਲੱਗੇ, ਰਾਤ ਹੀ ਆਏ ਆ ਟਰੈਕਟਰ ਇਹ। ਫੋਟੋਆਂ ਵਗੈਰਾ ਦੀ ਭਰਾਵੋ ਖੇਚਲਾ ਨਾ ਕਰਾਇਆ ਕਰੋ, ਕਿਉਂ ਫੋਟੋਆਂ ਵਗੈਰਾ ਨਹੀਂ ਪੈਂਦੀਆਂ ਗੀਆਂ, ਕਿਉਂ ਟਰੈਕਟਰ ਕਾਫੀ ਹੁੰਦੇ ਆ ਨਹੀਂ, ਇਸ ਕਰਕੇ ਫੋਟੋਆਂ ਨਹੀਂ ਪੈਂਦੀਆਂ। ਗੌਰ ਨਾਲ ਵੀਡੀਓ ਤੁਹਾਨੂੰ ਸਾਰਾ ਕੁਝ ਦਿਖਾਤਾ, ਡੰਡਾ ਫੱਟੀ ਸਾਰਾ ਸਮਾਨ ਓਰੀਜਨਲ ਇਹਦੇ ਨਾਲ ਮਿਲੂਗਾ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਸੋਲਾਂ ਮਾਡਲ, ਇਹ ਟਰੈਕਟਰ ਇੱਕ ਸੋਲਾਂ ਮਾਡਲ ਆ ਸਾਡੇ ਕੋਲੇ। ਉਸ ਤੋਂ ਬਾਅਦ ਸਾਡੇ ਕੋਲੇ ਸੋਨਾਲੀਕਾ ਆ ਗਿਆ। ਸੋਨਾਲੀਕਾ ਦੋ ਹਜ਼ਾਰ ਚੌਦਾਂ ਮਾਡਲ ਆ, ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਸੋਨਾਲੀਕਾ ਸੱਤ ਸੌ ਪੰਜਾਹ ਵਾਲਾ, ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ, ਦੋ ਹਜ਼ਾਰ ਚੌਦਾਂ ਮਾਡਲ। ਅੱਗੇ ਸਾਡੇ ਕੋਲੇ ਦੋ ਹਜ਼ਾਰ ਤੇਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ। ਅੱਗੇ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ, ਇਹਦੇ ਵੀ ਜਮਾਂ ਨਵੇਂ ਟਾਇਰ ਆ ਭਰਾਵੋ, ਪੰਜਾਬ ਨੰਬਰ ਟਰੈਕਟਰ ਆ, ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ। ਦੋ ਹਜ਼ਾਰ ਸਤਾਰਾਂ ਮਾਡਲ ਆ ਇਹ, ਪਿੱਛੇ ਤੁਹਾਨੂੰ ਸੋਲਾਂ ਦਿਖਾਇਆ ਸੀ, ਇਹਦੇ ਵੀ ਜਮਾਂ ਨਵੇਂ ਟਾਇਰ ਆ। ਕਿਸੇ ਭਰਾ ਇਹਨਾਂ ਦੇ ਰੇਟ ਭਰਾਵੋ ਪੰਜ ਲੱਖ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਰੇਟ ਆ। ਕਿਵੇਂ ਆਹਾ ਖੜਾ ਗਾ, ਇਹ ਦੋ ਹਜ਼ਾਰ ਸਤਾਰਾਂ, ਇਹ ਵੀ ਦੋ ਹਜ਼ਾਰ ਸਤਾਰਾਂ ਮਾਡਲ ਆ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਦੋ ਹਜ਼ਾਰ ਸਤਾਰਾਂ ਮਾਡਲ ਆ ਇਹ ਵੀ। ਕੁਛ ਉਧਰ ਦੀਪੀ ਕੇ ਘਰੇ ਖੜੇ ਆ, ਦੋ ਹਜ਼ਾਰ ਅਠਾਰਾਂ ਮਾਡਲ ਵੀ ਨਵੀਂ ਸ਼ੋਅ ਵਾਲਾ ਵੀ ਖੜਾ। ਇੱਧਰ ਆਇਆ ਇੱਕ ਦੋ ਹਜ਼ਾਰ ਸੋਲਾਂ ਮਾਡਲ, ਇਹ ਰਾਤ ਹੀ ਆਇਆ ਹੈਗਾ। ਇੱਕ ਉਧਰ ਪਿੱਛੇ ਖੜਾ ਹੈਗਾ। ਇਹ ਟਰੈਕਟਰ ਦੋ ਹਜ਼ਾਰ ਸੋਲਾਂ ਸਤਾਰਾਂ ਮਾਡਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਟਰੈਕਟਰ ਖਰੀਦਣੇ ਆ ਤਾਂ ਤੁਸੀਂ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ ਤੋਂ ਆ ਕੇ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਇਹ ਦੋ ਹਜ਼ਾਰ ਅਠਾਰਾਂ ਮਾਡਲ, ਇਹ ਹਰਿਆਣਾ ਨੰਬਰ ਆ ਭਰਾਵੋ। ਕਿਸੇ ਭਰਾ ਨੇ ਹਰਿਆਣੇ ਵਾਲੇ ਨੇ ਵੀ ਲੈਣਾ ਹੋਵੇ ਤੇ ਇਹ ਹਰਿਆਣਾ ਨੰਬਰ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ। ਕਿਸੇ ਭਰਾ ਨੇ ਇਹ ਲੈਣਾ ਹੋਵੇ ਨੀਲੀ ਛਤਰੀ ਵਾਲਾ ਦੋ ਹਜ਼ਾਰ ਅਠਾਰਾਂ ਮਾਡਲ, ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ ਤੋਂ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ ਨੋਟ ਕਰ ਲਓ, ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ ਮਾਡਲ ਸਾਡੇ ਕੋਲੇ ਤਿੰਨ ਮਾਡਲ ਭਰਾਵੋ ਆ ਚੁੱਕੇ ਆ ਇਹ ਸਵਰਾਜ। ਉਦੋਂ ਬਾਅਦ ਉੱਚੇ ਮਾਡਲਾਂ ਦੀ ਗੱਲ ਕਰ ਲਈਏ ਤਾਂ ਸਾਡੇ ਕੋਲੇ ਬਾਈ ਮਾਡਲ, ਤੇਈ ਮਾਡਲ ਥ੍ਰੀ ਸਪੀਡ ਵਾਲੇ ਸਵਰਾਜ ਵੀ ਖੜੇ ਆ। ਆਹ ਤਾਂ ਦੇਖੋ, ਹਜੇ ਧੋਤਾ ਸਮਾਰਿਆ ਵੀ ਨਹੀਂ ਗਿਆ, ਰਾਤ ਹੀ ਹਜੇ ਤਾਂ ਸ਼ੋਰੂਮ 'ਚ ਕੁਛ ਟਰੈਕਟਰ ਤਾਂ ਰਾਤ ਹੀ ਲੱਗੇ ਆ। ਸਾਰੇ ਟਰੈਕਟਰਾਂ ਤੇ ਲੋਨ ਕਰਵਾ ਦਿਆਂਗੇ, ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ ਹੋ ਜਾਣਗੀਆਂ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਦੁਬਾਰੀ ਤੋਂ ਨੋਟ ਕਰ ਲਓ। ਆਹ ਦੇਖੋ, ਇੰਨੇ ਇੰਨੇ ਸਾਫ਼ ਟਰੈਕਟਰ ਸਾਡੇ ਕੋਲੇ ਖੜੇ ਆ, ਬਹੁਤ ਹੀ ਸਾਫ਼ ਸੁਥਰੇ ਟਰੈਕਟਰ। ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਆ ਕੇ ਲੱਗ ਚੁੱਕੇ ਆ। ਕਿਸੇ ਵੀ ਭੈਣ ਭਰਾ ਨੇ ਟਰੈਕਟਰ ਖਰੀਦਣੇ ਤਾਂ ਪਿੰਡ ਭਾਈ ਬਖਤੌਰ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਕੋਈ ਵੀ ਟਰੈਕਟਰ ਖਰੀਦਣਾ ਤਾਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਲਓ।